ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਤਰੀਕ ਹੈ ਜੀ ਅੱਜ 11। ਟਰੈਕਟਰ ਖੜੇ ਆ ਆਪਣੇ ਰੈਡੀ, ਟਰਾਲੀ ਲੋਡ ਹੈ ਫੁੱਲ। ਪਰਚੀ ਮਿਲ ਗਈ ਤੀ ਬਾਈ ਰਾਤ ਆਪਾਂ ਨੂੰ, ਆਪਾਂ ਚੱਲੇ ਆ ਮਿੱਲ ਨੂੰ। ਟੋਚਨ ਲੱਗੀ ਵੀ ਅੱਗੇ। ਅੱਗੇ ਥੋੜਾ ਜਿਹਾ ਮਿੱਟੀ ਮੁੱਟੀ ਜੀ ਪਾਈ ਵੀ ਰਸਤੇ ਮਾ, ਉਹ ਮੋੜ ਮੋੜ ਕੇ ਟੋਚਨ ਕੱਢ ਦੇਂਗੇ। ਚਲਾਂ ਬਾਈ। ਹੋਰ ਬਾਈ ਸਭ ਠੀਕ ਠਾਕ ਹੈ ਯੂਟਿਊਬ ਵਾਲੇ? ਟਰੈਕਟਰ ਟਰਾਲੀ ਧੋਇਆ ਵਾ, ਐਨ ਓਕੇ ਦੀ ਰਿਪੋਰਟ ਹੈ। ਬੰਦੇ ਉੱਠ ਗਏ, ਭੇਜ ਉਹਨਾਂ ਨੂੰ। ਕਿੱਥੇ ਮਾਮਾ ਰੋ ਗੁੱਡੂ? ਠੀਕ ਹੈ ਬਾਈ, ਚੱਲਦੇ ਆਂ ਆਪਾਂ ਮਿੱਲ ਨੂੰ। ਬਣੇ ਰਹੋ ਅੱਗੇ ਆਪਣੀ ਵੀਡੀਓ ਨਾਲ। ਟੋਚਨ ਟੋਚਨ ਪਈ ਵੀ ਹੈ। ਚੜ੍ਹ ਗਈ ਬਾਈ ਸੜਕ ਪਰ ਟਰਾਲੀ ਆਪਣੀ। ਮੈਂ ਦਾ, ਨਿੰਦਰ ਦਾ, ਸਤਨਾਮ ਦਾ, ਗੁੱਡੂ ਦਾ, ਮਾਮਾ ਦਾ, ਸਾਰੇ ਬੰਦੇ ਤੇ ਬਾਈ ਆਪਣੇ। ਪਹਿਲਾ ਗੇੜਾ ਤਾ ਇਸ ਕਰਕੇ ਬਾਈ ਰਸਤੇ ਕੀ ਬਹੁਤ ਦਿੱਕਤ ਆਵਾ। ਓਕੇ ਦੀ ਰਿਪੋਰਟ ਹੈ। ਡਰਾਵਲ ਕੱਢ ਕੇ ਉੱਪਰ ਪਾ ਲਈ।
ਪੱਤੀ ਕੱਢ ਕੇ ਪਾ ਦਿਓ। ਰੱਸੇ ਰੁੱਸੇ ਟਾਈਟ ਕਰੇ ਵੇ।
ਉੱਪਰ ਕਰ ਦੀ।
टाइट करे और एक बार निगाह मार ले।
ਨਿਗਾਹ ਮਾਰ ਲਿਓ। 852 ਖੜਿਆ ਬਾਈ ਆਪਣਾ ਪਰਾਂ। ਮਹਾਰਾਜ ਮੇਰਾ ਮਾਲਕ ਨਜ਼ਰਾਂ ਨੁਜ਼ਰਾਂ ਦੇ ਬਚਾ ਕੇ ਰੱਖੇ। ਜਦੋਂ ਨੋਟ ਹੋਈ ਵੀ ਟਰਾਲੀ ਲਿਸਟ ਮਾ ਚੜ੍ਹੀ ਵੀ ਹੈ ਵੀ ਮਾ ਕਿੰਨੇ ਕੁਇੰਟਲ ਹੈ, ਕਿੰਨਾ ਗੰਨਾ, ਕਿਹੜਾ ਬੀਜ ਹੈ, ਤੇ ਉੱਥੇ ਵੀ ਰਿਪੋਰਟ ਪਹੁੰਚ ਲਈ ਹੋਣੀ ਬਾਈ ਇਸ ਟਰਾਲੀ ਕੀ ਤੋਂ। ਇੰਨਾ ਕੰਮ ਖਰਾਬ ਹੈ। ਚੱਲਦੇ ਆਂ ਬਾਈ, ਪਰਚੀ ਆਪਣੇ ਕੋਲ ਰਾਤ ਪਹੁੰਚ ਗਈ ਤੀ। ਪਹੁੰਚ ਗਏ ਬਾਈ ਪੀਰ ਬਾਬੇ ਵਾ, ਲਵਾਵਾਂ ਹਾਜ਼ਰੀ। ਓਕੇ ਰਿਪੋਰਟ ਹੈ ਬਾਈ ਟਰਾਲੀ, ਨਾ ਦਾਬੂ ਨਾ ਲਾਲ, ਝੋਟਾ ਬੁੱਕਦਾ ਆ ਰਿਹਾ। ਦੂਏ ਗੇਅਰ ਮਾ ਪੁਲ ਚੜ੍ਹ ਗਿਆ, ਦੂਏ ਹਾਈ ਮਾ। ਪਾਰਕਿੰਗ ਲਾ ਦੀ ਆਪਾਂ ਨੇ, ਸਾਈਡ ਪਰ ਲਾ ਦੀਆਂ। ਮੱਥਾ ਟੇਕਾਂ ਬਾਈ।
ਸਤਨਾਮ ਭੰਗੂ ਵੀ ਆਇਆ ਵਾ ਅੱਜ ਆਪਣੇ ਗੈਲ, ਆਪਣਾ ਭਰਾ ਛੋਟਾ। ਗੁਰਦੁਆਰਾ ਸਾਹਿਬ ਬਾਈ ਪਹਿਲਾਂ ਹਾਜ਼ਰੀ ਲਵਾ ਦੀ, ਉੱਥੇ ਵੀਡੀਓ ਬਣੀ ਨਹੀਂ। ਉੱਥੇ ਟਰੈਕਟਰ ਖੜ੍ਹਾ ਤਾ ਮੂਹਰੇ ਇੱਕ, ਇੱਕ ਗੱਡੀ ਜੀ ਖੜ੍ਹੀ ਤੀ, ਇਸ ਕਰਕੇ ਵੀਡੀਓ ਨਹੀਂ ਬਣੀ ਬਾਈ। ਕਰੋ ਬਾਈ ਪੀਰ ਬਾਬੇ ਕੇ ਦਰਸ਼ਨ। ਦਰਗਾਹ ਬਾਬਾ ਨੌ ਗਜਾ ਪੀਰ, ਕਮੇਟੀ ਫਰੀਦਪੁਰ ਗੁੱਜਰਾਂ, ਸਰਹਿੰਦ ਰੋਡ, ਰਾਜਪੁਰਾ। ਬਾਈ ਆਪਾਂ ਉਰੇ ਕਦੇ ਵੀ ਇਸ ਤਰ੍ਹਾਂ ਨਹੀਂ ਲੰਘਦੇ ਹੈਗੇ, ਟਰਾਲੀ ਕਾ ਮੱਥਾ ਟੇਕ ਕੇ ਹੀ ਜਾਣਾ ਆਪਾਂ ਨੇ। ਇਸ ਤਰ੍ਹਾਂ ਨਹੀਂ ਆਪਾਂ ਕਦੇ ਵੀ ਗਏ। ਇੱਕ ਬਾਈ ਹੋਰ ਬਾਤ ਹੈ, ਜਿੱਦਣ ਮੈਂ ਮਿੱਲ ਮਾ ਮਤਲਬ ਗਿਆ ਤਾ ਪਹਿਲੇ ਦਿਨ, ਆਪਾਂ ਨੇ ਉਰੇ ਪੀਰ ਬਾਬੇ ਪਾ 12ਵੇਂ ਮਹੀਨੇ ਕੀ 1 ਤਰੀਕ ਨੂੰ ਮੱਥਾ ਟੇਕਿਆ ਤਾ 2022 ਮਾ, ਵੀ ਮਹਾਰਾਜ ਮੈਨੂੰ ਟਰਾਲੀ ਦਵਾਈਂ ਬੜੀ। ਉਦਣ ਹੀ ਬਾਈ ਜਾ ਕੇ ਮਹਾਰਾਜ ਕੀ ਕਿਰਪਾ ਗੈਲ 9 ਵਜੇ ਪਹੁੰਚੇ ਮਿੱਲ ਮਾ, ਸ਼ਾਮ ਨੂੰ ਆਪਣੀ 4 ਵਜੇ ਸਾਈ ਹੋ ਗਈ। 12ਵੇਂ ਮਹੀਨੇ ਕੀ 1 ਤਰੀਕ ਨੂੰ 2022 ਕੇ ਵਿੱਚ। ਆਪਣਾ 18 ਤਰੀਕ 12ਵੇਂ ਮਹੀਨਾ 2022 ਨੂੰ ਆਪਣੀ ਟਰਾਲੀ ਆ ਗਈ ਤੀ। ਉਰੇ ਆਪਾਂ ਬਾਈ ਮੱਥਾ ਟੇਕ ਕੇ ਗਏ ਤੇ ਆਪਣੀ ਮਨੋਕਾਮਨਾ ਪੂਰੀ ਹੋਈ ਤੀ। ਟੇਕਾਂ ਬਾਈ ਮੱਥਾ ਪੀਰ ਬਾਦਸ਼ਾਹ ਪਾ। ਬਹੁਤ ਮਤਲਬ ਤਨ ਮਨ ਗੈਲ ਦੁਨੀਆ ਮੱਥਾ ਟੇਕਾ ਬਾਈ ਉਰੇ। ਠੀਕ ਹੈ ਜੀ। ਪਹੁੰਚ ਗਏ ਬਾਈ, 10:30 ਹੋ ਗਏ, ਸ਼ੂਗਰ ਮਿੱਲ ਸਲਾਣਾ। ਲਾਵਾਂ ਬਾਈ ਟਰਾਲੀ ਅੰਦਰ, ਪਰਚੀ ਸਤਨਾਮ ਲੈ ਰਿਹਾ। ਗੱਡੀ ਆਪਣੀ ਖੜ੍ਹੀ ਹੈ, ਅੱਗੇ ਦਿਖਾਵਾਂ ਤੁਹਾਨੂੰ। ਉਹ ਖੜ੍ਹੀ ਹੈ ਬਾਈ ਆਪਣੀ 2537। ਆਪਾਂ ਨੇ ਬਾਈ ਟਰੈਕਟਰ ਅੰਦਰ ਲਾ ਕੇ, ਕੌਫੀ ਪੀ ਕੇ, ਸੈਂਡਵਿਚ ਖਾ ਕੇ, ਕਾਇਮ ਸ਼ਾਇਮ ਹੋ ਕੇ, ਗਰਮ ਪਾਣੀ ਪੀ ਕੇ, ਮਿੱਠੇ ਕੀ ਕੋਈ ਚੀਜ਼ ਖਾ ਕੇ, ਟੌਫੀ ਟੂਫੀ, ਆਪਾਂ ਨੇ ਲੰਘ ਜਾਣਾ ਬਾਈ ਫਿਰ ਆਪਣੇ ਪਿੰਡ ਨੂੰ। ਦਿਖਾਵਾਂ ਬਾਈ ਅੰਦਰ ਜਾ ਕੇ ਕਿੱਥੇ ਖੜ੍ਹਾ ਟਰੈਕਟਰ ਆਪਣਾ, ਕਿੰਨਵੀਂ ਲਾਈਨ ਮਾ ਖੜ੍ਹਾ।
ਖੜਾ ਦਿਆ ਬਾਈ ਟਰੈਕਟਰ ਆਪਾਂ ਨੇ, ਡਰਾਬਲ ਸਤਨਾਮ ਨੇ ਟੂਲ ਮਾ ਪਾ ਦਿਆ। ਆਪਣਾ ਟਰੈਕਟਰ ਹੈ 12ਵਾਂ ਟਰੈਕਟਰ ਹੈ, ਛੇਵੀਂ ਲਾਈਨ ਮਾ 12ਵਾਂ ਟਰੈਕਟਰ। ਪਰਚੀ ਜਮ੍ਹਾਂ ਹੋ ਗਈ ਆਪਣੀ, 18 ਗੰਨਾ ਆਪਣਾ। ਜਦ ਬਈ ਮੈਂ ਪਹਿਲੀ ਵਾਰੀ ਗੰਨਾ ਲਾਇਆ ਸੀ, ਮੈਂ ਮਿੱਲ ਮਾ ਗੰਨਾ ਲੈ ਕੇ ਆਇਆ, ਮਤਲਬ ਮੈਨੂੰ ਕਹ ਰਹੇ ਬਈ ਉਹ ਇੰਨਾ ਮੋਟਾ ਗੰਨਾ ਹੋਏ ਕਰਾ ਕਹਾ। 2 ਕਿੱਲੇ ਗੰਨੇ ਕੇ ਤੇ ਆਪਣੇ ਪਾਸ 18 ਗੰਨਾ ਤਾ, ਗੌਰ ਬਹੁਤ ਕਰਦੀ ਤੀ। ਉਰੇ ਬਈ ਲੋਕ ਖੜ ਖੜ ਕੇ ਦੇਖੇਂਗੇ, ਇੰਨਾ ਮੋਟਾ ਗੰਨਾ ਹੋਏ ਕਰਾ। 13 ਗੇੜ ਲੱਗੇ ਹੋਏ ਆ ਬਾਈ ਆਪਣੇ ਇਸ ਟਰਾਲੀ ਨੂੰ। ਚੱਲੇ ਵੀ ਸਤਨਾਮ?
ਚਲੋ ਜੀ।
ਚਾਹ ਪਾਣੀ ਛਕੇ?
ਹਾਂ ਜੀ।
ਚਲਾਂ ਬਾਈ, 855 4x4। ਕਰ ਲਈ ਬਾਈ ਪੇਟ ਪੂਜਾ, ਸੈਂਡਵਿਚ ਖਿਲਾਏ ਬੰਦੇ ਨੇ, ਟਾਈਮ ਤੋਂ ਲੱਗਿਆ ਅੱਧਾ ਘੰਟਾ, ਪਰ ਆਨੰਦ ਆ ਗਿਆ। ਇੱਕ ਸੈਂਡਵਿਚ ਖਾਇਆ, ਬਾਲੂਸ਼ਾਹੀ ਖਾਈ, ਚਾਹ ਪੀ ਬਾਈ, ਚਾਹ ਕੇ ਪੀ ਗਏ ਜ਼ਰੂਰ ਚਾਰ ਚਾਰ ਕੱਪ। ਗੱਡੀ ਆਪਣੀ ਖੜੀ ਹੈ ਬਈ ਮਰੂਤੀ। ਯਾਰ, ਗੱਡੀ ਕੋਈ ਮਾਰੀ ਚਲਾਵਾ ਯਾਰ, ਮੈਨੂੰ ਸਮਝ ਨਹੀਂ ਲੱਗ ਰਿਹਾ। ਚਲਾਂ ਬਾਈ, ਮਾਰੇ ਮੈਂ ਕੋਈ ਜਰਦਾ ਨਹੀਂ ਖਾਂਦਾ ਹੈ, ਜਰਦਾ ਗਿਰਿਆ ਵਾ ਸੀਟ ਪਰ। ਮਾਰੀ ਫੈਮਿਲੀ ਮੈਂਬਰ ਕੋਈ ਵੀ ਨਹੀਂ ਖਾਂਦਾ ਹੈ। ਪਰ ਹੱਥ ਵੀ ਗੰਦਾ ਹੋ ਗਿਆ, ਮੈਨੂੰ ਤਾਂ ਹੋਰ ਤਰ੍ਹਾਂ ਦਾ ਫੀਲ ਹੋ ਰਿਹਾ। ਧੋ ਕੇ ਆਵਾਂ ਹੱਥ। ਚੱਕ ਲਈ ਬਾਈ ਮਰੂਤੀ ਆਪਾਂ ਨੇ ਹੱਥ ਧੋ ਕੇ, ਖਿੱਚਦੀ ਪੂਰੀ। ਬੜਾ ਆਨੰਦ ਹੈ ਬਾਈ। ਟਰੈਕਟਰ ਖੜਾਇਆ ਆਪਣਾ ਮਿੱਲ ਕੇ ਅੰਦਰ, ਡਰਾਬਲ ਰੱਖੀ ਟੂਲ ਮਾ, ਕੌਫੀ ਕੂਫੀਆਂ ਚਾਹਾਂ ਪੀ ਕੇ ਟੈਟ ਫੈਟ ਹੋ ਕੇ ਆਪਣੀ ਗੱਡੀ ਚੱਕੀ। ਇਹ ਤਾਂ ਯੂੰ ਲੱਗ ਰਿਹਾ ਹੁਣ ਆਪਣੇ ਕਮਰੇ 'ਚ ਬੈਠੇ ਹੋਏ ਕਰਾਂ ਨਾ ਹਵਾ, ਨਾ ਕਿਸੇ ਨੂੰ ਫੋਨ ਕਰਨਾ। ਰਾਜਪੁਰੇ ਜਾ ਕੇ ਬਾਈ ਬੱਸ ਮਾ ਤੇ ਉਤਰ ਕੇ ਮੈਨੂੰ ਲੈ ਜਾਓ। ਥੋੜਾ ਜਿਹਾ ਕੰਮ ਕਰਾਣਾ ਯਾਰ ਗੱਡੀ ਦਾ ਆਪਾਂ ਨੇ, ਤੇਲ ਬਹੁਤ ਖਾ ਯੋ ਗੱਡੀ। 500 ਰੁਪਏ ਮਾ ਅਪ ਡਾਊਨ ਕਰਨਾ ਚਾਹੀਦਾ ਇਹਨੂੰ। ਯੋ ਅਪ ਡਾਊਨ ਕਰ ਰਹੀ ਆਪਣੀ 700 ਮਾ, 800 ਮਾ। 500 ਰੁਪਏ ਤਾਂ ਬਾਈ ਬੱਸਾਂ ਮਾ ਵੀ ਲੱਗ ਜਾ। ਫਿਰ ਇੱਕ ਨਿਊ ਹੈ, ਜਦ ਮਰਜੀ ਆ, ਚਾਹੇ ਆਪਣਾ ਸੰਝ ਨੂੰ 6 ਵਜੇ ਟਰਾਲੀ ਲੈ ਕੇ ਤੁਰ ਪਏ ਉੱਥੇ ਦੇ। ਜਿਵੇਂ ਮੈਂ ਇਹਨੂੰ ਟਰਾਲੀ ਖੜਾ ਕੇ ਗੱਡੀ ਚੱਕ ਲਈ ਆਪਣੀ, ਹੁਣ ਗੱਡੀ ਖੜਾਵਾਂ ਘਰਾਂ, ਕੱਲ੍ਹ ਨੂੰ ਚੱਕਾਂ ਗੱਡੀ, ਗੱਡੀ ਮਿੱਲ ਮਾ, ਟਰੈਕਟਰ ਘਰਾਂ, ਇਸ ਤਰ੍ਹਾਂ ਸੈਟਿੰਗ ਬਣਾਈ ਹੋਈ ਹੈ ਬਾਈ। ਆ ਗਿਆ ਬਾਈ ਆਪਣਾ ਝੋਟਾ 3630 ਤਲਵਿੰਦਰ ਵੀਰ ਵਾਲਾ, ਅੱਜ ਡਰਾਈਵਰ ਆਇਆ ਲੈ ਕੇ। ਬਸ ਆਪਣੇ ਟਰੈਕਟਰਾਂ ਦੇ 10 ਕੁ ਟਰੈਕਟਰਾਂ ਦਾ ਫਰਕ ਹੋਏਗਾ। ਇਹ ਆਪਾਂ ਨੂੰ ਖਾਲੀ ਕਰਾਣੇ ਦੀ ਟੈਨਸ਼ਨ ਵੀ ਨਹੀਂ ਹੈ, ਵੀਰ ਆਪੇ ਸੈਟਿੰਗ ਕਰੇਗਾ। ਜਿੱਥੇ ਵੀਰ ਵਾਲੀ ਖਾਲੀ ਹੋਈ, ਉੱਥੇ ਆਪਣੀ ਵੀ ਹੋ ਜਾਏਗੀ ਖਾਲੀ।
ਗੱਡੀ ਜਾਂਦੀ ਏ ਛਲਾਂਗਾਂ ਮਾਰਦੀ, ਮੈਨੂੰ ਯਾਦ ਆਵੇ ਮੇਰੇ ਯਾਰ ਦੀ। ਹਾਂਜੀ ਸਤਨਾਮ ਜੀ, ਕਿਆ ਕਹਿੰਦੀ ਏ ਗੱਡੀ?
ਗੱਡੀ ਜਾ ਰਹੀ ਹੈ ਧੂੜਾਂ ਵੱਟਦੀ।
ਸਾਡੀ ਮਰੂਤੀ ਆਂਦੀ ਏ ਸ਼ੂਕਦੀ। ਅੱਜ ਬਾਈ ਸੈੱਟ ਹੋ ਗਏ ਮਿੱਤਰਾ, ਚਾਹ ਪੀ ਕੇ ਮੁੰਡੇ। ਆ ਰਹੀ ਹੈ ਬਾਈ ਸ਼ੂਕਦੀ ਮਰੂਤੀ, 100 ਤੇ ਚੜ੍ਹ ਗਈ, 100 ਤੇ। ਚੱਲ ਮੇਰੀ ਰਾਣੀ, ਛੱਡ ਦੇ ਮੈਨੂੰ ਘਰਾਂ।
ਯਾਰਾਂ ਸੀ ਮਰੂਤੀ ਤੰਗ ਬੱਲੀਏ। ਰਹਿਣ ਦੇ ਦੋ ਜੱਟ ਬਰੇ।
ਆ ਗਏ ਬਾਈ ਘਰਾਂ ਆਪਾਂ, ਗੱਡੀ ਕੱਢ ਲਈ ਆਪਾਂ ਨੇ ਬਾਹਰ ਆਪਣੀ, ਮਰੂਤੀ ਮੋੜ ਕੇ ਲਾ ਦੀ। ਮਰੂਤੀ ਛੱਡਾਂ ਬਾਈ ਰਾਮਵੀਰ ਪਾ, ਉਹਨੂੰ ਕਿਹਾ ਵੀ ਇਹਨੂੰ ਦਿਖਾ ਕੇ ਲਿਆ ਮਾੜਾ ਜਿਹਾ, ਇੱਕ ਮਿਸਿੰਗ ਬਹੁਤ ਕਰਾ, ਇੱਕ ਤੇਲ ਬਹੁਤ ਖਾ ਰਹੀ ਹੈ ਪੈਟਰੋਲ। ਇਸਕਾ ਯੋ ਕੰਮ ਹੈ। ਆਪਾਂ ਚੱਲੇ ਆਪਣੀ ਸਵਿਫਟ ਲੈ ਕੇ ਚੀਕੇ ਨੂੰ, ਟਰਾਲੀਆਂ ਮਾ ਗੇੜਾ ਮਾਰਨ। 855 ਆਪਣਾ ਉਹ ਖੜਿਆ। ਘਰ ਪਿਆ ਬਾਈ ਸੁੰਨਾ ਅੱਜ ਜਮਾ, ਪਰਿਵਾਰ ਗਿਆ ਵਾ ਫਤਿਹਗੜ੍ਹ ਸਾਹਿਬ ਮੱਥਾ ਟੇਕਣ। ਲੌਕ ਕਰਾਂ ਬਾਈ, ਜਿੰਦਾ ਲਾਵਾਂ ਇਹਨੂੰ। ਬੰਦਾ ਆਪਣਾ ਅੱਗ ਲਾ ਰਿਹਾ, ਦਿਖਦਾ ਹੋਣਾ ਧੂੰਆਂ ਉੱਡਦਾ ਸਾਹਮਣੇ ਪੱਤੀ ਨੂੰ। ਠੀਕ ਹੈ ਬਾਈ, ਚਲਾਂ ਆਪਾਂ। ਉਹ ਗੱਡੀ ਖੜਾਵਾਂ ਉੱਥੇ, ਸਤਨਾਮ ਨੂੰ ਕਿਹਾ ਇਹਨੂੰ ਪਹੁੰਚਾ ਦੇ ਮੇਰੇ ਵਾ ਰਾਮ ਉੱਥੇ, ਰਾਮ ਕੇ ਘਰਾਂ ਤੱਕ, ਜਤਿੰਦਰ ਵੀਰ ਕੇ ਘਰਾਂ ਤੱਕ, ਅੱਗੇ ਮਹਿਰ ਬੇਲਾ ਚਾਚਾ ਜਾਏਂਗੇ ਫਿਰ। ਦਿਖਾਵਾਂ ਬਾਈ ਤੁਹਾਨੂੰ ਜਾ ਕੇ ਟਰਾਲੀਆਂ ਆਪਣੀਆਂ। ਠੰਡੀ ਠਾਰ ਹਵਾ ਚੱਲ ਰਹੀ ਹੈ ਬਾਈ, ਸੀਤ ਲਹਿਰ। ਗੱਡੀ ਖੜਾਏ ਮਰੂਤੀ ਆਪਾਂ ਘਰਾਂ। ਆ ਗਈ ਆਪਣੀ 6519, ਸਤਨਾਮ ਸਿੰਘ ਭੰਗੂ ਲੈ ਕੇ ਆ ਗਿਆ। ਚੱਲਦੇ ਆਂ ਬਾਈ ਆਪਾਂ ਚੀਕੇ ਨੂੰ। ਇੱਕ ਟਾਇਰ ਮਾ ਹਵਾ ਵੀ ਘੱਟ ਹੈ ਬਾਈ, ਪਤਾ ਨਹੀਂ ਪੈਂਚਰ ਹੈ। ਬੰਦੇ ਬਾਈ ਆਪਣੇ ਫੁੱਲ ਰੇਂਜ ਮਾ, ਜਦੇ ਪਹੁੰਚ ਜਾ। ਜੇ ਬਾਈ ਸਰੀਰ ਨਹੀਂ ਰੇਂਜ ਮਾ ਹੈ, ਫੇਰ ਨਹੀਂ ਪਹੁੰਚਦੇ, ਫਿਰ ਫੋਨ ਵੀ ਨਹੀਂ ਚੱਕਦੇ ਮਾਰੇ ਬੰਦੇ। ਇਹਨੂੰ ਵੀ ਤੁਰਤ ਬੰਦਾ ਲੈਣ ਆ ਗਿਆ। ਹੁਣ ਹਮੇਂ ਮਿੱਲ ਮਾ ਤੇ ਆਏ ਤੇ ਮਿੱਲ ਮਾ ਘਰਾਂ ਲੱਸੀ ਪੀ ਹੈ ਬਸ। ਗੱਡੀਆਂ ਚੇਂਜ ਕਰੀਆਂ, ਚਾਬੀ ਮੇਰੇ ਕੋਲ ਪਹੁੰਚ ਗਈ।
ਚੱਲ ਠੀਕ ਹੈ।
ਠੀਕ ਹੈ ਜੀ, ਫੋਨ ਆ ਰਿਹਾ ਤੇਰਾ। ਪਹੁੰਚ ਗਏ ਬਾਈ ਆਪਾਂ ਅੰਕਲ ਕੋਲ ਚੀਕੇ। ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਜੀ।
ਟਰਾਲੀਆਂ ਪਾਣੀ ਖੜੀਆਂ ਬਾਈ ਨੇ ਦੋ।
ਹੁਣ ਪਹੁੰਚੇ ਆ ਜੀ ਅਸੀਂ।
ਹਮੇਂ ਘੁੰਮਦੇ ਘੁਮਾਉਂਦੇ ਬਾਈ, ਟਾਇਰ ਟੂਰ ਦੇਖ ਕੇ ਆਏ ਸਾਰੇ ਕਿਤੇ।
ਹੋਰ ਕੰਮ ਤੇ ਸਾਨੂੰ ਪਟਿਆਲੇ, ਪਹਿਲਾਂ ਟਾਇਰ ਟੂਰ ਦੇਖੇ ਆ।
ਟਾਇਰ ਦੇਖੇ ਬਾਈ, ਹੋਰ ਕੰਮਕਾਰ ਦੇ ਕਈ।
ਕੰਮਕਾਰ ਦੇ।
ਪਹਿਲਾਂ ਮਿੱਲ ਮਾ ਟਰਾਲੀ ਖੜਾ ਕੇ ਆਏ।
ਹੁਣ ਕੇਸ਼ਵ ਪਹੁੰਚੇ ਆ।
ਕੇਸ਼ਵ। ਲੈ ਭਾਈ, यो अंकल की डिटेल है।
GST number.
यो भाई फोन नंबर है। म्हारे मन में कोई पाप नहीं, कोई कुछ नहीं भाई, जेह्ड़ा मर्जी बनवाओ ट्रालियां, उरे मन कोई दिक्कत नहीं।
यो नंबर है भाई का।
पैड़ तो म्हारी दब्बनी हुआ।
सीधा मत्था ना।
ਸਤਿ ਸ੍ਰੀ ਅਕਾਲ ਅੰਕਲ ਜੀ। ਕਿਉਂ ਨਾ ਬਣਾ?
ਦੂਜੇ ਅੱਛੇ ਢੰਗ ਨਾਲ ਬਣਾਵਾਂਗੇ।
ਕੋਈ ਨਹੀਂ, ਕੋਈ ਨਹੀਂ। ਅੰਕਲ ਬਾਈ ਪਿਆ ਕੰਬਲ ਨਹੀਂ। ਸਤਿ ਸ੍ਰੀ ਅਕਾਲ ਵੀਰ ਜੀ। ਹੋਰ ਠੀਕ ਠਾਕ ਹੈ? ਸਿਹਤ ਕਾਇਮ ਹੈ?
ਤੁਹਾਡੀ ਕਿਰਪਾ ਹੈ।
ਨਾ, ਮਾਲਕ ਕੀ ਕਿਰਪਾ। ਹੋਰ ਜੀ?
ਹਾਂ, ਬਹੁਤ ਵਧੀਆ। ਸੁਣਾਓ, ਕੀ ਹਾਲ ਹੈ ਅਮਨ?
ਵਧੀਆ ਜੀ, ਵਧੀਆ।
ਹੋਰ ਕੰਮਕਾਜ ਠੀਕ ਹੈ?
ਐਨ ਮੌਜ ਹੈ ਜੀ।
ਟਰਾਲੀ ਲੈਣ ਆਏ ਹੋ ਅੱਜ?
ਨਾ, ਗੇੜਾ ਮਾਰਨ ਆਏ ਜੀ।
ਅੱਛਾ, ਆ ਜਾਓ, ਆ ਜਾਓ, welcome. ਚਾਹ ਪੀਓ ਭਾਈ ਸਾਹਿਬ।
ਕੋਈ ਨਾ ਜੀ, ਪੀਨੇ ਆ, ਗੇੜਾ ਮਾਰੀ। ਆ ਕੇ ਨਹੀਂ ਖੜੇ ਬਾਈ, ਪਹਿਲਾਂ ਚਾਹ ਆ ਗਈ। ਟਰਾਲੀ ਬਾਈ ਆਪਣੀ ਹੋ ਰਹੀ ਹੈ ਇੱਕ ਤਿਆਰ। ਉਹ ਪੂਰੀ ਹੈਵੀ ਡਿਊਟੀ ਟਰਾਲੀ ਹੈ, 20 ਕੁਇੰਟਲ ਵੇਟ ਹੈ। ਯੋ ਨਹੀਂ ਹੈ ਵੀ ਜਿਸ ਤਰ੍ਹਾਂ ਮਤਲਬ ਰੱਸੀ ਵਢਵਾਈ ਹੈ। ਇਹਮਾ ਛਿੱਪ ਵਾਲਾ ਫਰਸ਼ ਹੈ ਬਾਈ, ਵਿੱਚ ਦੇਖ ਸਕਾਂ। ਇੱਕ ਮਾ ਆਪਾਂ ਨੇ ਛਿੱਪ ਵਾਲਾ ਫਰਸ਼ ਪਵਾਇਆ, ਇੱਕ ਮਾ ਆਪਾਂ ਨੇ ਬਾਈ ਸਿੰਪਲ ਫਰਸ਼ ਪਵਾਇਆ। ਗਾਟੇ ਲੰਬੇ ਆ ਇਹਨਾਂ ਦੇ ਬਾਈ, ਪੰਜਾਬ ਟਾਈਪ ਟਰਾਲੀ ਬਣਾਈ ਹੈ। ਇਮਾ ਸਿੰਪਲ ਫਰਸ਼ ਹੈ 5 mm। ਠੀਕ ਹੈ ਜੀ, ਐਨ ਵਧੀਆ ਤਰੀਕੇ ਨਾਲ ਤਿਆਰ ਕਰਾਈਆਂ। ਟਾਇਰ ਪਾਵਾਂਗੇ ਬਾਈ ਆਪਾਂ ਚੌਖੜਾ ਨਵਾਂ। ਡਾਲੇ ਖੁੱਲ੍ਹਦੇ ਕਰਿਆ ਦਫਾੜ। ਪਿੱਛੇ ਦੇ ਬਾਈ ਇਹੋ ਜਿਹੀ ਲੁੱਕ ਹੈ ਟਰਾਲੀ ਕੀ। ਰੰਗ ਹੋਏਗਾ ਇਹਨਾਂ ਨੂੰ ਗ੍ਰੀਨ, ਜੌਨ ਡੀਅਰ 5105 ਵਾਲਾ। ਠੀਕ ਹੈ ਜੀ। ਬਾਕੀ ਬਾਈ ਇੱਕ ਦੋ ਕਮੀਆਂ ਕਢਵਾ ਦੇ ਆਪਾਂ, ਕਹਿ ਦੇ ਆ, ਅੰਕਲ ਨੂੰ ਲਿਖਾ ਦੇ ਆ। ਜਿਹੜੀ ਬਾਈ ਹੋਰ ਟਰਾਲੀਆਂ ਬਣੀ ਵੀ ਆ, ਉਹ ਥੋੜਾ ਫਰਕ ਹੈ ਉਹਨਾਂ ਮਾ, ਹੌਲੀਆਂ ਟਰਾਲੀਆਂ, ਆਪਾਂ ਨੇ ਥੋੜੀ ਨਿੱਗਰ ਬਣਵਾਈਆਂ, ਐਂਗਲ ਉਂਗਲ ਸਾਰਾ ਨਿੱਗਰ ਲਵਾਇਆ। ਇਹ ਉਹ ਟਾਕੀ ਹੈ ਬਾਈ, ਟਾਕੀ ਵਧੀਆ ਬਣਵਾਈ ਹੈ। ਥੱਲੇ ਜੈਕ ਵਾਲਾ ਜੁਗਾੜ ਦੇਖੋ ਬਾਈ, ਐਨ ਹੈਵੀ ਡਿਊਟੀ ਬਣਵਾਇਆ। ਚਾਸੀ ਹੋ ਗਈ ਬਾਈ 8 ਇੰਚੀ ਆਪਣੀ। ਬੱਤੇ ਵੀ ਥੋੜੇ ਹੈਵੀ ਪਵਾਏ ਆ। ਤਿੰਨ ਮੇਲ ਕੇ ਬੱਤੇ ਆ ਬਾਈ, ਇੱਕ ਭਾਰੀ ਹੈ, ਇੱਕ ਹੌਲੇ ਆ, ਆਪਣੇ ਪਾਸ ਗਾਬਲਾ ਮੇਲ ਹੈ। ਲੇਜ਼ਰ ਕਟਿੰਗ ਵਾਲਾ ਬਿੱਡ ਲਵਾਇਆ ਆਪਾਂ ਨੇ, ਉੱਪਰਲਾ ਪੈਪ ਵੀ ਹੈਵੀ ਪਵਾਇਆ ਆਇਓ। ਠੀਕ ਹੈ ਬਾਈ, ਬੰਦੇ ਪੀ ਰਹੇ ਆ ਆਪਣੇ ਚਾਹ। ਉਹ ਭਾਣਜਾ ਕਿਉਂ ਲੁਕ ਰਿਹਾ? ਫਿਰ ਕਿਆ ਹੋ ਗਿਆ ਜੇ ਦਾੜ੍ਹੀ ਨਹੀਂ ਕਟਾਈ?
तो क्या हो गया यार?
ਇਹ ਉਹ ਰੰਗ ਬਾਈ ਹਰਾ ਹੈ ਨਾ ਦੀਪੀ? ਨਹੀਂ, ਟਰਾਲੀਆਂ ਬਾਈ ਹੌਲੀ ਬਣੀ ਵੀ ਆ।
ਇਹ 14/7 ਬਣਾਈ ਹੋਈ ਬਹੁਤ।
ਜੋ 14/7 ਹੈ ਨਾ? ਨਹੀਂ ਬਾਈ, 12 6.5 ਹੈ। ਨਹੀਂ, ਹੌਲੀਆਂ ਬਾਈ। ਨਹੀਂ, ਟਰਾਲੀਆਂ 15-15 ਕੁਇੰਟਲ ਦੀਆਂ। ਜਿਹੜੀ ਆਪਣੇ ਵਾਲੀ ਟਰਾਲੀ ਆ, ਉਹ ਬਾਈ 20 ਕੁਇੰਟਲ ਦੀ ਆ।
ਹੋ ਗਈ ਬਾਈ ਛੁੱਟੀ, ਵਰਕਸ਼ਾਪ ਵਾਲੇ ਬੰਦੇ ਲੱਗ ਗਏ ਜਾਣ। ਕੋਈ ਮੋਟਰਸਾਈਕਲ 'ਪਾ ਜਾ ਰਿਹਾ, ਕੋਈ ਟੈਂਪੂ ਮਾ ਜਾ ਰਿਹਾ। ਕੱਲ੍ਹ ਨੂੰ ਬਾਈ ਸੰਡੇ ਹੈ, ਛੁੱਟੀ ਹੈ ਕੱਲ੍ਹ ਨੂੰ। ਅਨੇ ਆਪਾਂ ਅੱਜ ਰਾਤ ਲਾ ਦਿੰਦੇ ਉਰੇ। ਤਕਰੀਬਨ ਕੰਮ ਆਪਣਾ ਨੇੜੇ ਲੱਗ ਗਿਆ, ਫੋਰਮੈਨ ਵੀ ਚੱਲ ਪਿਆ। ਕਹਿ ਰਹੇ ਆ ਬਾਈ ਨੇ ਵੀ ਅੱਜ ਤਰੀਕ ਹੋ ਗਈ 11, ਵੀ 14 ਤਰੀਕ ਨੂੰ ਟਰਾਲੀਆਂ ਲੈ ਜਾਓ। ਆਪਾਂ ਲੈ ਜਾਏਂਗੇ ਬਾਈ ਭਿੰਦੇ ਕੇ ਡੈਡੀ ਕੇ ਭੋਗ ਤੇ ਬਾਅਦ। 19 ਤਰੀਕ ਕਾ ਭੋਗ ਹੈ, ਅਗਲਾ ਐਤਵਾਰ 27 ਕੁ ਤਰੀਕ ਕਾ ਹੋਏਗਾ, 27 ਨੂੰ ਜਾਂ 26 ਨੂੰ ਲੈ ਜਾਏਂਗੇ। ਚੱਲਦੇ ਆ ਬਾਈ ਪਿੰਡ ਨੂੰ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਆ ਕਿਸੇ ਅਗਲੀ ਵੀਡੀਓ ਨਾਲ। ਧੰਨਵਾਦ ਜੀ ਵੀਡੀਓ ਦੇਖਣ ਲਈ, ਜੁੜੇ ਰਹੋ ਜੀ ਬਲੌਗ ਨਾਲ।
ਜੁੜੇ ਰਹੋ, ਅਗਲੇ ਬਲੌਗ 'ਚ ਮਿਲਦੇ ਹਾਂ।